ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਸੋਮਵਾਰ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਮੰਤਰੀ ਮੰਡਲ ਦੇ ਵਿੱਚ ਇੱਕ ਮਾਮੂਲੀ ਜਿਹਾ ਫੇਰਬਦਲ ਕੀਤਾ। ਮੰਤਰੀ ਹਰਭਜਨ ਸਿੰਘ ਈਟੀਓ ਤੋਂ ਬਿਜਲੀ ਮੰਤਰਾਲਿਆ ਲੈ ਲਿਆ ਗਿਆ ਤੇ ਇਸ ਦਾ ਚਾਰਜ ਉਦਯੋਗ ਅਤੇ ਵਣਜ, ਇੰਡਸਟਰੀ ਐਂਡ ਕਮਰਸ ਦੇ ਮੰਤਰੀ ਸੰਜੀਵ ਅਰੋੜਾ ਨੂੰ ਦੇ ਦਿੱਤਾ ਗਿਆ। ਇਸ ਫੇਰਬਦਲ ਤੋਂ ਬਾਅਦ ਹਰਭਜਨ ਸਿੰਘ ਈਟੀਓ ਕੋਲ ਸਿਰਫ ਪਬਲਿਕ ਵਰਕ ਡਿਪਾਰਟਮੈਂਟ, ਪੀਡਬਲਿਊਡੀ, ਯਾਨੀ ਕਿ ਲੋਕ ਨਿਰਮਾਣ ਵਿਭਾਗ, ਇਕੱਲਾ ਇਹ ਮੰਤਰਾਲਿਆ ਰਹਿ ਗਿਆ ਹੈ ਤੇ ਸੰਜੀਵ ਅਰੋੜਾ ਦੀ ਝੋਲੀ ਵਿੱਚ ਮੰਤਰਾਲਿਆਂ ਦੀ ਗਿਣਤੀ ਵੱਧ ਕੇ ਚਾਰ ਹੋ ਗਈ। ਇਸ ਤੋਂ ਪਹਿਲਾਂ ਉਹਨਾਂ ਕੋਲ ਇੰਡਸਟਰੀ ਤੇ ਕਮਰਸ ਤੋਂ ਇਲਾਵਾ ਇਨਵੈਸਟਮੈਂਟ ਪ੍ਰਮੋਸ਼ਨ, ਯਾਨੀ ਦੀ ਨਿਵੇਸ਼ ਨੂੰ ਵਧਾਵਾ ਦੇਣ ਵਾਲਾ ਇੱਕ ਮੰਤਰੀ ਮੰਡਲ ਸੀ ਤੇ ਦੂਸਰਾ ਐਨ ਆਰ ਆਈ ਅਫੇਅਰਸ ਦਾ ਕਾਰਜਭਾਰ ਵੀ ਸੰਜੀਵ ਅਰੋੜਾ ਦੇ ਕੋਲ ਹੀ ਸੀ। ਹੁਣ ਇਸ ਤੋਂ ਪਹਿਲਾਂ ਆਪਾਂ ਇਹ ਚਰਚਾ ਅੱਗੇ ਵਧਾਈਏ ਕਿ ਇਹ ਕਿਉਂ ਕੀਤਾ ਗਿਆ, ਇਸ ਦੇ ਅਰਥ ਕੀ ਨਿਕਲਦੇ ਨੇ, ਕੀ ਪੰਜਾਬ ਦੀ ਸਿਆਸਤ ਦੇ ਵਿੱਚ ਇਹਨਾਂ ਬਦਲਾਵਾਂ ਦੇ ਨਾਲ ਫਰਕ ਪਏਗਾ, ਆਮ ਆਦਮੀ ਪਾਰਟੀ ਦੀ ਰਾਜਨੀਤੀ ਤੇ ਕੀ ਫਰਕ ਪਏਗਾ, ਇੱਕ ਝਾਤ ਸਾਡੇ ਪੰਜਾਬੀਆਂ ਦੇ ਬਾਤ ਦਾ ਬਤੰਗੜ ਬਣਾਉਣ ਦੀ ਆਦਤ ਤੇ ਮਾਰਨੀ ਵੀ ਜ਼ਰੂਰੀ ਹੈ। ਜਦੋਂ ਸੰਜੀਵ ਅਰੋੜਾ ਨੂੰ ਰਾਜ ਸਭਾ ਦਾ ਮੈਂਬਰ ਇੱਥੋਂ ਲਾਇਆ ਗਿਆ, ਆਮ ਆਦਮੀ ਪਾਰਟੀ ਨੇ ਸੱਤ ਰਾਜ ਸਭਾ ਦੇ ਮੈਂਬਰ ਲਾਏ, ਉਦੋਂ ਇਸ ਚਰਚਾ ਨੇ ਬਹੁਤ ਜ਼ੋਰ ਫੜਿਆ ਕਿ ਆਮ ਆਦਮੀ ਪਾਰਟੀ ਨੇ ਪੰਜਾਬ ਤੋਂ ਬਾਹਰੀ ਉਮੀਦਵਾਰਾਂ ਨੂੰ ਰਾਜ ਸਭਾ ਦਾ ਮੈਂਬਰ ਬਣਾ ਦਿੱਤਾ ਹੈ, ਪੰਜਾਬ ਨਾਲ ਧੱਕਾ ਕੀਤਾ ਗਿਆ ਹੈ, ਟਿਕਟਾਂ ਵੇਚ ਦਿੱਤੀਆਂ ਗਈਆਂ ਨੇ, ਪੰਜਾਬ ਤੋਂ ਬਾਹਰ ਦੇ ਲੋਕਾਂ ਨੂੰ ਰਾਜ ਸਭਾ ਭੇਜ ਦਿੱਤਾ ਗਿਆ ਹੈ ਤੇ ਲੋਕਾਂ ਦੇ ਨਾਲ ਧੋਖਾ ਕੀਤਾ ਗਿਆ, ਬਹੁਤ ਕੁਝ ਬੋਲਿਆ ਗਿਆ। ਔਰ ਇਹ ਇਕੱਲਾ ਸਿਰਫ ਆਮ ਆਦਮੀ ਪਾਰਟੀ ਦੀਆਂ ਵਿਰੋਧੀ ਸਿਆਸੀ ਧਿਰਾਂ ਵੱਲੋਂ ਨਹੀਂ, ਕਹਿੰਦੇ ਕਹਾਉਂਦੇ ਪੱਤਰਕਾਰ, ਬੁੱਧੀਜੀਵੀਆਂ ਵੱਲੋਂ ਵੀ ਇਸੇ ਗੱਲ ਨੂੰ ਬਹੁਤ ਤੇਜ਼ੀ ਨਾਲ ਅੱਗੇ ਵਧਾਇਆ ਗਿਆ। ਲਗਭਗ ਹਰ ਸੋਸ਼ਲ ਮੀਡੀਆ ਪਲੇਟਫਾਰਮ ਤੇ ਇਸ ਦੀ ਚਰਚਾ ਕੀਤੀ ਗਈ। ਹਰਭਜਨ ਸਿੰਘ ਜਿਹੜੇ ਕ੍ਰਿਕਟਰ ਨੇ, ਉਹ ਵੀ ਬਾਹਰੀ ਹੋ ਗਏ, ਸੰਜੀਵ ਅਰੋੜਾ ਵੀ ਗੁੜਗਾਉਂ ਦੇ ਵਪਾਰੀ ਹੋ ਗਏ, ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਵਾਲੇ ਉਹ ਵੀ ਬਾਹਰੀ ਹੋ ਗਏ, ਪਤਾ ਨਹੀਂ ਕੀ ਕੁਝ ਕਿਹਾ ਗਿਆ। ਲੇਕਿਨ ਇਸ ਗੱਲ ਦੀ ਚਰਚਾ ਪੂਰੀ ਹੋਈ ਜ਼ੋਰਾਂ ਤੇ ਕਿ ਇੱਕ ਬਾਹਰੀ ਉਮੀਦਵਾਰ ਨੂੰ ਰਾਜ ਸਭਾ ਭੇਜ ਦਿੱਤਾ ਗਿਆ ਹੈ, ਪੰਜਾਬ ਦੇ ਲੋਕਾਂ ਦਾ ਧੋਖਾ ਕਮਾਇਆ ਗਿਆ ਹੈ। ਲੇਕਿਨ ਜਦੋਂ ਇਹੀ ਸੰਜੀਵ ਅਰੋੜਾ ludhiana ਪੱਛਮੀ ਦੀ ਜਿਮਨੀ ਚੋਣ ਲੜਦੇ ਨੇ, ਉਦੋਂ ਕੋਈ ਇਹ ਸਵਾਲ ਨਹੀਂ ਕਰਦਾ ਕਿ ਗੁੜਗਾਉਂ ਦਾ ਇੱਕ ਬਾਹਰੀ ਵਿਅਕਤੀ ਪੰਜਾਬ ਦੀ ਵਿਧਾਨ ਸਭਾ ਦੀ ਚੋਣ ਕਿਵੇਂ ਲੜ ਰਿਹਾ ਹੈ, ਕਿਸ ਬੇਸਿਸ ਤੇ ਲੜ ਰਿਹਾ ਹੈ, ਕਿਹੜਾ ਕਾਨੂੰਨ ਉਸ ਨੂੰ ਇਜਾਜ਼ਤ ਦਿੰਦਾ। ਸ਼ਾਇਦ ਸਾਰਿਆਂ ਨੂੰ ਪਤਾ ਹੋਵੇਗਾ ਕਿ ਕੋਈ ਬਾਹਰਲਾ ਵਿਅਕਤੀ ਵਿਧਾਨ ਸਭਾ ਦੀ ਇਲੈਕਸ਼ਨ ਨਹੀਂ ਲੜ ਸਕਦਾ, ਸਿਰਫ ਇੱਥੋਂ ਦਾ ਰਜਿਸਟਰ ਵੋਟਰ ਹੀ ਚੋਣਾਂ ਦੇ ਵਿੱਚ ਖੜਾ ਹੋ ਸਕਦਾ ਹੈ, ਭਾਗ ਲੈ ਸਕਦਾ। ਇਸ ਦਾ ਮਤਲਬ ਉਦੋਂ ਜੋ ਪਹਿਲਾਂ ਸਭ ਕੁਝ ਪ੍ਰਚਾਰਿਆ ਗਿਆ ਸੀ, ਉਹ ਝੂਠ ਸੀ।
ਉਦੋਂ ਚਰਚਾ ਇਹ ਨਹੀਂ ਹੋਈ ਕਿ ਇਹ ਗੁੜਗਾਉਂ ਦਾ ਬੰਦਾ ਲੁਧਿਆਣੇ ਦੀ ਇਲੈਕਸ਼ਨ ਕਿਵੇਂ ਲੜ ਰਿਹਾ ਹੈ। ਉਦੋਂ ਚਰਚਾ ਇਹ ਛੇੜ ਦਿੱਤੀ ਗਈ ਕਿ ਅਰਵਿੰਦ ਕੇਜਰੀਵਾਲ ਨੂੰ ਰਾਜ ਸਭਾ ਭੇਜਣ ਦੇ ਲਈ ਇਸ ਦੀ ਬਲੀ ਲਈ ਗਈ ਹੈ। ਕੋਈ ਕਹਿ ਦਿੰਦਾ ਸੀ ਸੌਦਾ ਹੋਇਆ ਹੈ, ਕੋਈ ਕਹਿੰਦਾ ਸੀ ਕਿ ਇਸ ਨੂੰ ਉਪ ਮੁੱਖ ਮੰਤਰੀ ਬਣਾਇਆ ਜਾਏਗਾ, ਇਹ ਸੀਟ ਰਾਜ ਸਭਾ ਦੀ ਖਾਲੀ ਕਰਾਉਣ ਦੇ ਇਨਾਮ ਦੇ ਵਜੋਂ, ਤੋਹਫੇ ਦੇ ਵਜੋਂ ਇਹ ਸਾਰੀਆਂ ਪਦਵੀਆਂ ਇਹਨੂੰ ਦਿੱਤੀਆਂ ਜਾਣਗੀਆਂ। ਉਸ ਸਮੇਂ ਇਹ ਚਰਚਾ ਜ਼ੋਰ ਫੜ ਗਈ। ਹੁਣ ਵੀ ਜੋ ਮਨੀਸ਼ ਸਿਸੋਦੀਆ ਦੇ ਸਮੇਂ ਹੋ ਰਿਹਾ ਹੈ, ਉਸ ਦੇ ਵੱਲੋਂ ਇੱਕ ਵਰਕਰ ਮੀਟਿੰਗ ਦੇ ਵਿੱਚ ਸਾਮ, ਦਾਮ, ਦੰਡ, ਭੇਦ ਇਹਨਾਂ ਲਫ਼ਜ਼ਾਂ ਦੀ ਵਰਤੋਂ ਕੀਤੀ ਗਈ ਕਿ ਅਸੀਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਜਿੱਤਣ ਲਈ ਜੋ ਕੁਝ ਵੀ ਕਰਨਾ ਪਿਆ ਉਹ ਕਰਾਂਗੇ। ਤਾਂ ਉਸ ਨੂੰ ਵੀ ਇਸ ਤਰੀਕੇ ਨਾਲ ਪ੍ਰਚਾਰਿਆ ਜਾ ਰਿਹਾ ਹੈ ਕਿ ਜਿਵੇਂ ਉਹ ਸਾਜ਼ਿਸ਼ ਕਰ ਰਿਹਾ ਹੈ ਪੰਜਾਬ ਦੇ ਹਾਲਾਤਾਂ ਨੂੰ ਖਰਾਬ ਕਰਨ ਦੇ ਲਈ, ਬਾਹਰੋਂ ਆ ਕੇ ਕੋਈ ਬੰਦਾ ਪੰਜਾਬੀਆਂ ਨੂੰ ਲਲਕਾਰ ਰਿਹਾ ਹੈ, ਪੰਜਾਬੀਆਂ ਨੂੰ ਵੰਗਾਰ ਰਿਹਾ ਹੈ। ਇਸ ਤਰੀਕੇ ਦੀ ਬੁਣਤਰ ਬੁਣੀ ਜਾ ਰਹੀ ਹੈ। ਪਿਛਲੇ ਤਿੰਨ ਚਾਰ ਦਿਨਾਂ ਤੋਂ ਇਹੀ ਚਰਚਾ ਹਰ ਸੋਸ਼ਲ ਮੀਡੀਆ ਪਲੇਟਫਾਰਮ ਤੇ ਹੋ ਰਹੀ ਹੈ। ਹਰ ਪੱਤਰਕਾਰ, ਹਰ ਬੁੱਧੀਜੀਵੀ ਇੱਕੋ ਸੁਰ ਦੇ ਵਿੱਚ ਉਹੀ ਭਾਸ਼ਾ, ਉਹੀ ਕਹਾਣੀ ਨੂੰ ਦੁਹਰਾ ਰਿਹਾ ਹੈ। ਲੇਕਿਨ ਜਦੋਂ ਰਵਨੀਤ ਸਿੰਘ ਬਿੱਟੂ ਨੂੰ ਰਾਜਸਥਾਨ ਤੋਂ ਰਾਜ ਸਭਾ ਦਾ ਮੈਂਬਰ ਚੁਣਿਆ ਜਾਂਦਾ ਹੈ, ਕੀ ਕਿਸੇ ਨੇ ਰਾਜਸਥਾਨ ਦੇ ਵਿੱਚੋਂ ਇਹ ਆਵਾਜ਼ ਸੁਣੀ ਕਿ ਬਾਹਰੋਂ ਪੰਜਾਬ ਤੋਂ ਬੰਦਾ ਲਿਆ ਕੇ ਤੁਸੀਂ ਰਾਜਸਥਾਨ ਤੋਂ ਜਿਤਾ ਦਿੱਤਾ, ਇਹ ਰਾਜਸਥਾਨ ਨੂੰ ਲੁੱਟ ਕੇ ਖਾ ਲੂਗਾ, ਜਾਂ ਬੀਜੇਪੀ ਦੀ ਕੋਈ ਰਾਜਸਥਾਨ ਨੂੰ ਲੁੱਟਣ ਦੀ ਚਾਲ ਹੈ? ਚਲੋ ਬੀਜੇਪੀ ਦੀ ਤਾਂ ਸਰਕਾਰ ਸੀ, ਕਿ ਉੱਥੇ ਕਾਂਗਰਸ ਨੇ ਜਾਂ ਰਾਜਸਥਾਨ ਦੀ ਕਿਸੇ ਖੇਤਰੀ ਪਾਰਟੀ ਨੇ ਅਜਿਹੀ ਬੋਲੀ ਬੋਲੀ? ਜਦੋਂ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦਸ ਸਾਲ ਤੱਕ ਅਸਾਮ ਤੋਂ ਰਾਜ ਸਭਾ ਤੋਂ ਚੁਣ ਕੇ ਆਉਂਦੇ ਰਹੇ, ਕੀ ਕਿਸੇ ਨੇ ਅਸਾਮ ਦੇ ਕਿਸੇ ਲੋਕਲ ਅਖਬਾਰ, ਕਿਸੇ ਲੋਕਲ ਪੋਲੀਟੀਸ਼ੀਅਨ ਤੋਂ, ਕਿਸੇ ਸਿਆਸਤਦਾਨ ਤੋਂ, ਆਗੂ ਤੋਂ ਇਹ ਭਾਸ਼ਣ ਸੁਣਿਆ ਜਾਂ ਕਿਸੇ ਦਾ ਇਹ ਬਿਆਨ ਸੁਣਿਆ ਕਿ ਕੋਈ ਪੰਜਾਬ ਦਾ ਬਾਹਰੋਂ ਆ ਕੇ ਬੰਦਾ ਅਸਾਮ ਨੂੰ ਲੁੱਟਣ ਦੀ ਸਾਜ਼ਿਸ਼ ਰਚ ਰਿਹਾ ਹੈ, ਬਾਹਰੋਂ ਆ ਕੇ ਬੰਦਾ ਅਸਾਮ ਦੇ ਲੋਕਾਂ ਦੇ ਨਾਲ ਧਰੋਹ ਕਮਾ ਰਿਹਾ ਹੈ, ਧੋਖਾ ਕਮਾ ਰਿਹਾ? ਇਹ ਸਾਰਾ ਵਰਤਾਂਤ ਅਸੀਂ ਇਕੱਲੇ ਪੰਜਾਬ ਦੇ ਵਿੱਚ ਹੀ ਕਿਉਂ ਸੁਣਦੇ ਹਾਂ? ਇਸ ਦੇ ਉੱਤੇ ਵੀ ਚਰਚਾ ਨੂੰ ਅੱਗੇ ਜ਼ਰੂਰ ਵਧਾਵਾਂਗੇ, ਲੇਕਿਨ ਇੱਥੇ ਇਸ ਗੱਲ ਨੂੰ ਸਮਝਣਾ ਵੀ ਜ਼ਰੂਰੀ ਹੈ ਕਿ ਜਿੰਨੀ ਸਿਆਸਤ ਪੰਜਾਬ ਤੇ ਦਿੱਲੀ ਦੇ ਟਕਰਾਅ ਨੂੰ ਲੈ ਕੇ ਹੋਈ ਹੈ ਜਾਂ ਜਿੰਨਾ ਕੁਝ ਸਿਆਸਤ ਦੇ ਲਈ ਪੰਜਾਬ ਨਾਲ ਹੁਣ ਤੱਕ ਹੋਇਆ ਹੈ, ਤੇ ਕੀਤਾ ਵੀ ਉਹਨਾਂ ਆਗੂਆਂ ਨੇ ਹੈ ਜੋ ਸਥਾਪਿਤ ਨੇ, ਜੋ ਪਿਛਲੇ ਕਈ ਦਹਾਕਿਆਂ ਤੋਂ ਸੱਤਾ ਦਾ ਸੁੱਖ ਮਾਣ ਰਹੇ ਨੇ, ਤੇ ਜਿਹੜੇ ਅੱਜ ਮਨੀਸ਼ ਸਿਸੋਦੀਆ ਨੂੰ ਕਹਿ ਰਹੇ ਨੇ ਕਿ ਉਹ ਗੜਬੜੀ ਫੈਲਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਇਹਨਾਂ ਸਾਰਿਆਂ ਵੱਲੋਂ ਹੀ ਪੰਜਾਬ ਦੇ ਨਾਲ ਜਿੰਨਾ ਧਰੋਹ ਕਮਾਇਆ ਗਿਆ ਹੈ, ਜਿੰਨਾ ਪੰਜਾਬ ਨੂੰ ਟੋਟੇ-ਟੋਟੇ ਕਰਕੇ ਛੋਟਾ ਕਰ ਲਿਆ ਹੈ ਸਿਰਫ ਸੱਤਾ ਹਥਿਆਉਣ ਦੇ ਲਾਲਚ ਦੇ ਵਿੱਚ, ਓਨਾ ਨੁਕਸਾਨ ਅੱਜ ਤੱਕ ਪੰਜਾਬ ਦਾ ਕਿਸੇ ਨੇ ਨਹੀਂ ਕੀਤਾ। ਖੈਰ, ਵਾਪਸ ਆਉਂਦੇ ਹਾਂ ਕਿ ਜੋ ਸੰਜੀਵ ਅਰੋੜਾ ਦਾ ਕੱਦ ਵਧਿਆ ਹੈ, ਜੋ ਫੇਰ ਬਦਲ ਮੰਤਰੀ ਮੰਡਲ ਵਿੱਚ ਹੋਈ ਹੈ, ਉਹ ਕਿਉਂ ਹੋਈ ਹੈ, ਉਸ ਦੇ ਮਾਇਨੇ ਕੀ?
ਆਮ ਆਦਮੀ ਪਾਰਟੀ ਦੇ ਅੰਦਰਲੇ ਸੂਤਰ ਦੱਸਦੇ ਹਨ ਕਿ ਮੁੱਖ ਮੰਤਰੀ ਮਾਨ ਨੇ ਇਸ ਫੇਰਬਦਲ ਦੇ ਨਾਲ ਆਪਣੇ ਮੰਤਰੀਆਂ ਨੂੰ ਇੱਕ ਸਖਤ ਸੰਦੇਸ਼ ਭੇਜਿਆ ਹੈ, ਪਰ ਇਸ ਦਾ ਇੱਕ ਹੋਰ ਪਹਿਲੂ ਵੀ ਸਾਹਮਣੇ ਆ ਰਿਹਾ ਹੈ ਤੇ ਉਹ ਹੈ ਕਿ ਸੰਜੀਵ ਅਰੋੜਾ, ਜੋ ਹੁਣੇ-ਹੁਣੇ ਉੱਨੀ ਜੂਨ ਦੀ ludhiana ਪੱਛਮੀ ਦੀ ਜ਼ਿਮਨੀ ਚੋਣ ਜਿੱਤ ਕੇ ਐਮਐਲਏ ਬਣਿਆ ਸੀ ਤੇ ਹਜੇ ਜੁਲਾਈ ਦੇ ਵਿੱਚ ਹੀ, ਇੱਕ ਮਹੀਨਾ ਪਹਿਲਾਂ ਹੀ ਉਸ ਨੂੰ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕੀਤਾ ਗਿਆ ਸੀ, ਉਹ ਚੁੱਪ ਚਪੀਤੇ ਇੰਨੀ ਛੇਤੀ ਪਾਰਟੀ ਅਤੇ ਸਰਕਾਰ ਦੇ ਵਿੱਚ ਇੱਕ ਨਵਾਂ ਪਾਵਰ ਸੈਂਟਰ ਬਣਦਾ ਜਾ ਰਿਹਾ ਹੈ। ਜੁਲਾਈ ਦੇ ਵਿੱਚ ਜਦੋਂ ਮੰਤਰੀ ਮੰਡਲ ਦਾ ਵਿਸਥਾਰ ਕੀਤਾ ਗਿਆ ਸੀ, ਉਦੋਂ ਕੁਲਦੀਪ ਸਿੰਘ ਧਾਲੀਵਾਲ ਦੀ ਮੰਤਰੀ ਵਜੋਂ ਛੁੱਟੀ ਹੋਈ ਸੀ ਤੇ ਇਕਲੌਤਾ ਮਹਿਕਮਾ ਜੋ ਉਹਨਾਂ ਦੇ ਕੋਲ ਸੀ ਐਨ ਆਰ I affairs ਦਾ, ਉਹ ਉਹਨਾਂ ਤੋਂ ਲੈ ਕੇ ਅਰੋੜਾ ਨੂੰ ਦੇ ਦਿੱਤਾ ਗਿਆ ਸੀ। ਇਸ ਤੋਂ ਬਾਅਦ ਉਦਯੋਗ ਅਤੇ ਵਣਜ, ਇੰਡਸਟਰੀ ਐਂਡ ਕਮਰਸ ਅਤੇ ਜਿਹੜਾ ਇਨਵੈਸਟਮੈਂਟ ਪ੍ਰਮੋਸ਼ਨ ਹੈ, ਨਿਵੇਸ਼ ਦਾ ਮੰਤਰਾਲਿਆ ਹੈ, ਨਿਵੇਸ਼ ਨੂੰ ਵਧਾਵਾ ਦੇਣਾ, ਇਹ ਸਾਰੇ ਮਹਿਕਮੇ ਇਹ ਵੀ ਇੱਕ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਕੋਲੇ ਸੀ, ਉਹ ਵੀ ਅਰੋੜਾ ਨੂੰ ਦੇ ਦਿੱਤੇ ਗਏ ਸੀ। ਸੌਂਦ ਨੂੰ ਵੀ ਇਹ ਮਹਿਕਮੇ ਸੰਭਾਲੇ ਹੋਏ ਕੋਈ ਬਹੁਤਾ ਚਿਰ ਨਹੀਂ ਸੀ ਹੋਇਆ, ਉਹ ਵੀ ਤਾਜ਼ੇ-ਤਾਜ਼ੇ ਮੰਤਰੀ ਬਣੇ ਸੀ, ਲੇਕਿਨ ਥੋੜ੍ਹੀ ਦੇਰ ਬਾਅਦ ਹੀ ਉਹਨਾਂ ਤੋਂ ਸਾਰੇ ਮਹਿਕਮੇ ਲੈ ਕੇ ਸੰਜੀਵ ਅਰੋੜਾ ਨੂੰ ਦੇ ਦਿੱਤੇ ਗਏ ਸੀ। ਖੈਰ, ਇਸ ਵਿਭਾਗ ਬਦਲਣ ਦੀ ਨੋਟੀਫਿਕੇਸ਼ਨ ਜਾਰੀ ਕਰਨ ਤੋਂ ਕੁਝ ਘੰਟੇ ਪਹਿਲਾਂ ਹੀ ਹਰਭਜਨ ਸਿੰਘ ਨੇ ਬਿਜਲੀ ਵਿਭਾਗ ਦੇ Punjab State Power Corporation Limited ਤੇ ਪੰਜਾਬ ਸਟੇਟ ਟਰਾਂਸਮਿਸ਼ਨ ਕਾਰਪੋਰੇਸ਼ਨ ਦੀਆਂ ਯੂਨੀਅਨਾਂ ਦੇ ਨੁਮਾਇੰਦਿਆਂ ਨਾਲ ਮੀਟਿੰਗ ਕੀਤੀ ਸੀ। ਇਸ ਮੀਟਿੰਗ ਦੇ ਵਿੱਚ ਯੂਨੀਅਨ ਦੇ ਆਗੂਆਂ ਨੇ ਮੰਤਰੀ ਕੋਲ ਆਪਣੀਆਂ ਮੰਗਾਂ ਰੱਖੀਆਂ ਸੀ ਤੇ ਸੂਬਾ ਸਰਕਾਰ ਦਾ ਉਹਨਾਂ ਦੀ ਤਨਖਾਹ ਦੇ ਵਿੱਚ ਜੋ ਦਸ ਫੀਸਦੀ ਵਾਧਾ ਕੀਤਾ ਗਿਆ ਸੀ, ਉਹਦੇ ਲਈ ਧੰਨਵਾਦ ਵੀ ਕੀਤਾ ਗਿਆ ਸੀ। ਮੀਟਿੰਗ ਤੋਂ ਬਾਅਦ ਹਰਭਜਨ ਸਿੰਘ ਨੇ ਬਿਆਨ ਜਾਰੀ ਕੀਤਾ ਸੀ ਤੇ ਇਹ ਦੁਹਰਾਇਆ ਸੀ ਕਿ ਸੂਬਾ ਸਰਕਾਰ ਆਪਣੇ ਮੁਲਾਜ਼ਮਾਂ ਦੀ ਭਲਾਈ ਦੇ ਲਈ ਵਚਨਬੱਧ ਹੈ ਤੇ ਭਰੋਸਾ ਦਿੱਤਾ ਸੀ ਕਿ ਜਿਹੜੇ ਯੂਨੀਅਨ ਦੇ ਦੀਆਂ ਜੋ ਵੀ ਮੰਗਾਂ ਨੇ, ਉਹਨਾਂ ਮੰਗਾਂ ਨੂੰ ਛੇਤੀ ਹੀ ਮੰਨ ਲਿਆ ਜਾਵੇਗਾ। ਗਿਆਰਾਂ ਅਗਸਤ ਨੂੰ ਬਿਜਲੀ ਕਾਮੇ ਹੜਤਾਲ ਤੇ ਗਏ ਸੀ ਤੇ ਚੌਦਾਂ ਅਗਸਤ ਨੂੰ ਉਹਨਾਂ ਵੱਲੋਂ ਇਹ ਹੜਤਾਲ ਵਾਪਸ ਲਈ ਗਈ ਸੀ। ਪਰ ਮੁੱਖ ਮੰਤਰੀ ਮਾਨ ਦੇ ਨੇੜਲੇ ਸੂਤਰ ਦੱਸਦੇ ਹਨ ਕਿ ਹਰਭਜਨ ਸਿੰਘ ਈਟੀਓ ਤੋਂ ਮਹਿਕਮਾ ਵਾਪਸ ਇਸ ਲਈ ਲਿਆ ਗਿਆ ਹੈ ਕਿ ਉਹ ਪੰਦਰਾਂ ਹਜ਼ਾਰ ਜਿਹੜੇ ਪੀਐਸਪੀਸੀਐਲ ਦੇ ਮੁਲਾਜ਼ਮ ਹੜਤਾਲ ਕਰ ਰਹੇ ਸੀ, ਵਿਰੋਧ ਕਰ ਰਹੇ ਸੀ, ਉਸ ਨੂੰ ਚੰਗੇ ਤਰੀਕੇ ਨਾਲ ਸੰਭਾਲ ਨਹੀਂ ਸਕੇ। ਸਰਕਾਰ ਨੇ ਫੇਰ ਪੀਐਸਪੀਸੀਐਲ ਨੂੰ ਇਹ ਨਿਰਦੇਸ਼ ਦਿੱਤੇ ਸੀ ਕਿ ਐਸਮਾ ਲਗਾਇਆ ਜਾਵੇ ਤੇ ਸਖਤ ਵਾਰਨਿੰਗ ਹੜਤਾਲੀਆਂ ਨੂੰ ਵੀ ਦਿੱਤੀ ਗਈ ਸੀ। ਮੰਤਰੀ ਤੋਂ ਆਪਣਾ ਵਿਭਾਗ ਚੰਗੇ ਤਰੀਕੇ ਨਾਲ ਨਹੀਂ ਸਾਂਭਿਆ ਗਿਆ। ਮਹਿਕਮੇ ਦੀ ਉਦੋਂ ਬੜੀ ਬਦਨਾਮੀ ਹੋਈ ਸੀ ਜਦੋਂ ਗਰਮੀ ਦਾ ਮੌਸਮ ਪੂਰੇ ਜ਼ੋਰਾਂ ਤੇ ਸੀ, ਉਦੋਂ ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਪੰਦਰਾਂ ਪੰਦਰਾਂ ਘੰਟਿਆਂ ਦੇ ਕੱਟ ਲੱਗੇ ਸੀ। ਫਿਰ ਮੌਨਸੂਨ ਦੇ ਵਿੱਚ ਵੀ ਲਗਾਤਾਰ ਫਾਲਟ ਪੈ ਗਏ, ਬ੍ਰੇਕਡਾਊਨ ਦੀਆਂ ਘਟਨਾਵਾਂ, ਇਸ ਤਰ੍ਹਾਂ ਦੀਆਂ ਖਬਰਾਂ ਆਉਂਦੀਆਂ ਰਹੀਆਂ ਕਿ ਬ੍ਰੇਕਡਾਊਨ ਕਰਕੇ ਜਾਂ ਫਾਲਟ ਪੈਣ ਕਰਕੇ ਬਿਜਲੀ ਚਲੀ ਗਈ ਹੈ ਤੇ ਲੋਕਾਂ ਨੂੰ ਤਕਲੀਫ ਹੋ ਰਹੀ ਹੈ।
ਮੌਨਸੂਨ ਵੀ ਜਦੋਂ ਸਿਖਰਾਂ ਤੇ ਸੀ ਤਾਂ ਮਹਿਕਮੇ ਦੇ ਮੁਲਾਜ਼ਮ ਹੜਤਾਲ ਤੇ ਚਲੇ ਗਏ। ਸਰਕਾਰ ਨੇ ਐਸਮਾ ਲਗਾਉਣ ਵਰਗੇ ਸਖਤ ਕਦਮ ਜਿਹੜੇ ਨੇ ਉਹ ਚੱਕਣੇ ਪਏ। ਐਸਮਾ ਤੁਹਾਨੂੰ ਪਤਾ ਹੋਏਗਾ, ਐਸੈਂਸ਼ੀਅਲ ਸਰਵਿਸਿਜ਼ ਮੇਨਟੇਨੈਂਸ ਐਕਟ ਹੈ। ਇੱਥੋਂ ਤੱਕ ਕਿ ਵਿੱਤ ਮੰਤਰੀ ਹਰਪਾਲ ਚੀਮਾ ਨੂੰ ਵੀ ਮੁਲਾਜ਼ਮਾਂ ਨਾਲ ਗੱਲਬਾਤ ਦੇ ਵਿੱਚ ਸ਼ਾਮਲ ਕਰਨਾ ਪਿਆ। ਐਸਮਾ ਕਾਨੂੰਨ ਹੇਠ ਹੜਤਾਲ ਗਏ ਕਰਮਚਾਰੀ ਆਪਣੀ ਨੌਕਰੀ ਤੋਂ ਹੱਥ ਧੋ ਸਕਦੇ ਨੇ। ਜਿਹੜੇ ਪ੍ਰੋਬੇਸ਼ਨ ਤੇ ਹੁੰਦੇ ਨੇ ਉਹਨਾਂ ਦੀ ਤਰੱਕੀ ਵਾਪਸ ਲਈ ਜਾ ਸਕਦੀ ਹੈ। ਹੋਰ ਜੁਰਮਾਨਿਆਂ ਦੇ ਨਾਲ-ਨਾਲ ਤਿੰਨ ਸਾਲ ਦੀ ਕੈਦ ਤੱਕ ਹੋ ਸਕਦੀ ਹੈ। ਤੇ ਜੋ ਨਿਰਦੇਸ਼ ਸਰਕਾਰ ਵੱਲੋਂ ਦਿੱਤੇ ਗਏ ਸੀ, ਉਹਨਾਂ ਨਿਰਦੇਸ਼ਾਂ ਵਿੱਚ ਕਿਹਾ ਗਿਆ ਸੀ ਕਿ ਠੇਕੇ ਤੇ ਕੰਮ ਕਰਨ ਵਾਲੇ, ਵਰਕ ਚਾਰਜ ਜਾਂ ਦਿਹਾੜੀ ਮਜ਼ਦੂਰ ਤੇ ਕੰਟੀਜੈਂਟ ਸਟਾਫ ਜਿਹੜਾ ਰੱਖਿਆ ਹੋਇਆ ਹੈ, ਉਹ ਆਪਣੀ ਨੌਕਰੀ ਤੋਂ ਹੱਥ ਧੋ ਬੈਠਣਗੇ, ਉਹਨਾਂ ਦੀ ਨੌਕਰੀ ਚਲੀ ਜਾਵੇਗੀ। ਇਸ ਤੋਂ ਬਾਅਦ ਹੀ ਹੜਤਾਲ ਖਤਮ ਕੀਤੀ ਗਈ, ਨਹੀਂ ਤਾਂ ਇਹ ਸਰਕਾਰ ਵਾਸਤੇ ਇੱਕ ਬਹੁਤ ਵੱਡੀ ਅਸਫਲਤਾ ਹੋਣੀ ਸੀ। ਇਸ ਸਾਲ ਦੇ ਸ਼ੁਰੂ ਤੋਂ ਹੀ ਹਰਭਜਨ ਸਿੰਘ ਤੇ ਗੈਰ ਕਾਰਜਗੁਜ਼ਾਰੀ ਦੀ ਤਲਵਾਰ ਲਟਕੀ ਹੋਈ ਸੀ। ਨਾਨ ਪਰਫਾਰਮੈਂਸ ਦਾ ਉਹਨਾਂ ਉੱਤੇ ਇੱਕ ਟੈਗ ਲੱਗਿਆ ਹੋਇਆ ਸੀ ਕਿ ਉਹਨਾਂ ਤੋਂ ਆਪਣਾ ਮਹਿਕਮਾ ਸੰਭਾਲਿਆ ਨਹੀਂ ਜਾ ਰਿਹਾ ਹੈ। ਇਹ ਵੀ ਕਿਹਾ ਜਾਂਦਾ ਹੈ ਕਿ ਸਰਕਾਰ ਨੂੰ ਇਹ ਲੱਗਦਾ ਸੀ ਕਿ ਵਪਾਰੀ ਬਿਜਲੀ ਵਿਭਾਗ ਦੇ ਕੰਮਕਾਜ ਤੋਂ ਜ਼ਿਆਦਾ ਖੁਸ਼ ਨਹੀਂ ਹਨ। ਇਹ ਫੇਰਬਦਲ ਦੇ ਨਾਲ ਮੇਲ ਖਾਂਦੇ ਸਾਰੇ ਵਿਭਾਗਾਂ ਦਾ ਪੂਰਾ ਇੱਕ ਗੁਲਦਸਤਾ ਹੀ ਅਰੋੜਾ ਦੇ ਕੋਲ ਆ ਗਿਆ ਹੈ। ਕਈ ਵਾਰ ਅਜਿਹੇ ਫੈਸਲੇ ਲੈਣੇ ਹੁੰਦੇ ਹਨ ਜੋ ਕਿ ਸਨਅਤ ਜਾਂ ਵਪਾਰ ਦੇ ਨਾਲ ਸੰਬੰਧਿਤ ਹੁੰਦੇ ਨੇ, ਪਰ ਉਹਨਾਂ ਦੀਆਂ ਜੜ੍ਹਾਂ ਬਿਜਲੀ ਮਹਿਕਮੇ ਦੇ ਵਿੱਚ ਹੁੰਦੀਆਂ ਹਨ। ਪਰ ਹੁਣ ਜਦੋਂ ਇਹ ਸਾਰੇ ਮਹਿਕਮੇ ਹੀ ਅਰੋੜਾ ਦੇ ਕੋਲ ਹਨ ਤਾਂ ਇਹ ਫੈਸਲੇ ਲੈਣੇ ਸੌਖੇ ਹੋ ਜਾਣਗੇ। ਕਿਤੇ ਕਿਤੇ ਇਹ ਵੀ ਚਰਚਾ ਹੈ ਕਿ ਕਿਉਂਕਿ ਸੰਜੀਵ ਅਰੋੜਾ ਨੂੰ ਵਾਅਦਾ ਕੀਤਾ ਗਿਆ ਸੀ ਕਿ ਉਹਨੂੰ ਡਿਪਟੀ ਮੁੱਖ ਮੰਤਰੀ ਬਣਾਵਾਂਗੇ ਤੇ ਉਹ ਵਾਅਦਾ ਪੂਰਾ ਨਹੀਂ ਹੋਇਆ, ਉਹਨਾਂ ਨੂੰ ਡਿਪਟੀ ਮੁੱਖ ਮੰਤਰੀ ਨਹੀਂ ਬਣਾਇਆ ਗਿਆ, ਤੇ ਹੁਣ ਉਹਨਾਂ ਨੂੰ ਖੁਸ਼ ਕਰਨ ਦੇ ਲਈ ਇਹ ਵਾਧੂ ਮਹਿਕਮੇ ਦੇ ਕੇ ਉਹਨਾਂ ਨੂੰ ਜ਼ਿਆਦਾ ਤਾਕਤਵਰ ਬਣਾਇਆ ਜਾ ਰਿਹਾ ਹੈ, ਤਾਂ ਕਿ ਉਹਨਾਂ ਨੂੰ ਇਹ ਨਾ ਲੱਗੇ ਕਿ ਮੇਰੇ ਨਾਲ ਕੋਈ ਧੋਖਾ ਕੀਤਾ ਗਿਆ ਹੈ, ਮੈਨੂੰ ਪਾਵਰਫੁਲ ਮਿਨਿਸਟਰ ਨਹੀਂ ਬਣਾਇਆ ਗਿਆ। ਇਸ ਕਰਕੇ ਉਹਨਾਂ ਨੂੰ ਤਾਕਤਵਰ ਬਣਾਉਣ ਦੇ ਲਈ ਇਹ ਸਾਰੇ ਮਹਿਕਮੇ ਦਿੱਤੇ ਜਾ ਰਹੇ। ਹੁਣ ਕਿਆਸ ਰਾਈਆਂ ਜੋ ਮਰਜ਼ੀ ਲੱਗਦੀਆਂ ਰਹਿਣ ਸਿਆਸਤ ਦੇ ਵਿੱਚ, ਚਾਹੇ ਇਹ ਕਿਹਾ ਜਾਵੇ ਕਿ ਹਰਭਜਨ ਸਿੰਘ ਈਟੀਓ ਤੋਂ ਆਪਣਾ ਮਹਿਕਮਾ ਨਹੀਂ ਸੰਭਲ ਰਿਹਾ ਸੀ, ਬਾਰ-ਬਾਰ ਹੜਤਾਲਾਂ ਹੋ ਰਹੀਆਂ ਸੀ, ਉਹ ਕਰਮਚਾਰੀਆਂ ਤੇ ਕਾਬੂ ਨਹੀਂ ਪਾ ਰਹੇ ਸੀ, ਇਸ ਕਰਕੇ ਉਹਨਾਂ ਤੋਂ ਮਹਿਕਮਾ ਲਿਆ ਗਿਆ ਹੈ, ਕਿਉਂਕਿ ਲੋਕਾਂ ਦੇ ਵਿੱਚ ਬਾਰ-ਬਾਰ ਕੱਟ ਲੱਗਣ ਕਰਕੇ ਬਿਜਲੀ ਮਹਿਕਮੇ ਦੇ ਪ੍ਰਤੀ ਰੋਸ਼ ਜ਼ਿਆਦਾ ਪੈਦਾ ਹੋ ਰਿਹਾ ਸੀ, ਇਸ ਕਰਕੇ ਮੰਤਰੀ ਨੂੰ ਹਟਾਇਆ ਗਿਆ ਹੈ। ਜਾਂ ਇਹ ਵੀ ਕਿਹਾ ਜਾਵੇ ਕਿ ਸੰਦੇਸ਼ ਬਾਕੀ ਮੰਤਰੀਆਂ ਨੂੰ ਦਿੱਤਾ ਜਾ ਰਿਹਾ ਹੈ ਕਿ ਜਿਹੜਾ ਚੰਗੇ ਤਰੀਕੇ ਨਾਲ ਆਪਣਾ ਕੰਮ ਨਹੀਂ ਕਰੇਗਾ ਉਸ ਤੋਂ ਉਹਦਾ ਵਿਭਾਗ ਲੈ ਲਿਆ ਜਾਵੇ।
ਚਾਹੇ ਅਰੋੜਾ ਨੂੰ ਖੁਸ਼ ਕਰਨ ਦੀ ਕਵਾਇਦ ਹੋਵੇ, ਕੋਈ ਵੀ ਕਾਰਨ ਰਿਹਾ ਹੋਵੇ, ਲੇਕਿਨ ਇਹ ਫੇਰ ਬਦਲ ਦੇ ਨਾਲ ਸੰਜੀਵ ਅਰੋੜਾ ਪਾਰਟੀ ਦੇ ਵਿੱਚ, ਸਰਕਾਰ ਦੇ ਵਿੱਚ ਇੱਕ ਵੱਖਰੇ ਪਾਵਰ ਸੈਂਟਰ ਦੇ ਵਜੋਂ ਜ਼ਰੂਰ ਉੱਭਰੇ ਨੇ, ਇਸ ਦੇ ਵਿੱਚ ਕੋਈ ਸ਼ੱਕ ਨਹੀਂ। ਹੁਣ ਇੱਥੇ ਇਸ ਗੱਲ ਨੂੰ ਸਮਝਣ ਦੀ ਲੋੜ ਹੈ ਕਿ ਲੰਬੇ ਸਮੇਂ ਤੋਂ ਮੁੱਖ ਮੰਤਰੀ ਭਗਵੰਤ ਮਾਨ ਹੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਇਕਲੌਤੇ ਪਾਵਰ ਸੈਂਟਰ ਨੇ, ਇਕਲੌਤੇ ਇੱਕ ਅਜਿਹੇ ਆਗੂ ਨੇ ਜਿਨ੍ਹਾਂ ਦਾ ਕੋਈ ਬਦਲ, ਜਿਨ੍ਹਾਂ ਦਾ ਕੋਈ ਤੋੜ ਆਮ ਆਦਮੀ ਪਾਰਟੀ ਦੇ ਕੋਲ ਨਹੀਂ ਹੈ। ਬਾਰ-ਬਾਰ ਵਿਰੋਧੀ ਸਿਆਸੀ ਪਾਰਟੀਆਂ ਵੱਲੋਂ ਇਸ ਤਰ੍ਹਾਂ ਦੀ ਚਰਚਾ ਨੂੰ ਛੇੜਿਆ ਜਾਂਦਾ ਹੈ ਕਿ ਭਗਵੰਤ ਮਾਨ ਨੂੰ ਹਟਾਉਣ ਦੀ ਤਿਆਰੀ ਹੋ ਰਹੀ ਹੈ, ਅਰਵਿੰਦ ਕੇਜਰੀਵਾਲ ਖੁਦ ਮੁੱਖ ਮੰਤਰੀ ਬਣਨਾ ਚਾਹੁੰਦਾ ਹੈ। ਕਦੇ ਇਹ ਕਿਹਾ ਜਾਂਦਾ ਹੈ ਕਿ ਅਮਨ ਅਰੋੜਾ ਨੂੰ ਪਾਰਟੀ ਦਾ ਪ੍ਰਧਾਨ ਇਸੇ ਲਈ ਲਗਾਇਆ ਗਿਆ ਹੈ ਕਿ ਉਹਨੂੰ ਅਗਲਾ ਮੁੱਖ ਮੰਤਰੀ ਬਣਾਇਆ ਜਾਏਗਾ। ਅਜੇ ਕੱਲ੍ਹ ਪਰਸੋਂ ਹੀ ਰਾਜਾ ਵੜਿੰਗ ਵੱਲੋਂ ਇਸ ਤਰ੍ਹਾਂ ਦਾ ਬਿਆਨ ਦਿੱਤਾ ਗਿਆ ਕਿ ਅਮਨ ਅਰੋੜਾ ਨੂੰ ਮੁੱਖ ਮੰਤਰੀ ਬਣਾਉਣ ਦੀ ਤਿਆਰੀ ਹੋ ਰਹੀ ਹੈ। ਕਦੇ ਕੁਲਦੀਪ ਸੰਧਵਾਂ ਦਾ ਨਾਮ ਚਰਚਾ 'ਚ ਆਉਂਦਾ ਕਿ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਜਾ ਰਿਹਾ ਹੈ, ਭਗਵੰਤ ਮਾਨ ਨੂੰ ਲਾਂਭੇ ਕੀਤਾ ਜਾ ਰਿਹਾ ਹੈ। ਜਦੋਂ ਦੀ ਇਹ ਸਰਕਾਰ ਬਣੀ ਹੈ ਜਾਂ ਉਸ ਸਰਕਾਰ ਬਣਨ ਤੋਂ ਪਹਿਲਾਂ ਵੀ ਬਾਰ-ਬਾਰ ਇਹੀ ਕਿਆਸਰਾਈਆਂ ਲਾਈ ਜਾ ਰਹੀਆਂ ਸਨ ਕਿ ਮੁੱਖ ਮੰਤਰੀ ਭਗਵੰਤ ਮਾਨ ਨਹੀਂ ਰਹਿਣਗੇ। ਪਹਿਲਾਂ ਕਿਹਾ ਜਾ ਰਿਹਾ ਸੀ ਕਿ ਕੇਜਰੀਵਾਲ ਬਣਨਗੇ, ਫਿਰ ਇਹ ਕਿਹਾ ਜਾ ਰਿਹਾ ਸੀ ਕਿ ਉਹਨਾਂ ਦੀ ਧਰਮ ਪਤਨੀ ਮੁੱਖ ਮੰਤਰੀ ਪੰਜਾਬ ਬਣੇਗੀ, ਫਿਰ ਰਾਘਵ ਚੱਢਾ ਦਾ ਨਾਮ ਛੇੜਿਆ ਗਿਆ। ਲੇਕਿਨ ਹਰ ਵਾਰ ਮੁੱਖ ਮੰਤਰੀ ਭਗਵੰਤ ਮਾਨ ਹੀ ਆਪਣੀ ਗੱਦੀ ਨੂੰ, ਆਪਣੀ ਪੋਜੀਸ਼ਨ ਨੂੰ ਸੰਭਾਲ ਕੇ ਰਹੇ। ਉਹਨਾਂ ਦੇ ਉੱਤੇ ਕਦੇ ਵੀ ਇਸ ਤਰ੍ਹਾਂ ਦਾ ਕੋਈ ਖਤਰਾ ਨਹੀਂ ਆਇਆ ਕਿ ਉਹਨਾਂ ਨੂੰ ਲਾਂਭੇ ਕੀਤਾ ਜਾ ਰਿਹਾ ਹੈ। ਲੇਕਿਨ ਵਿਰੋਧੀਆਂ ਵੱਲੋਂ ਲਗਾਤਾਰ ਇਹੀ ਇੱਕ ਨੈਰੇਟਿਵ ਬੁਣਿਆ ਜਾ ਰਿਹਾ ਹੈ। ਅੱਜ ਵੀ ਇਸ ਚੀਜ਼ ਨੂੰ ਬਾਰ-ਬਾਰ ਹੁਣ ਕਿਹਾ ਜਾ ਰਿਹਾ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਜਾਣ ਤੋਂ ਪਹਿਲਾਂ ਇੱਕ ਵਾਰ ਫੇਰ ਮੁੱਖ ਮੰਤਰੀ ਨੂੰ ਬਦਲਣ ਦੀ ਤਿਆਰੀ ਹੈ। ਇਹ ਕੋਈ ਨਵਾਂ ਹਿੰਦੂ ਚਿਹਰਾ ਅੱਗੇ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਸ਼ਹਿਰੀ ਵੋਟਰਾਂ ਨੂੰ ਲੁਭਾਇਆ ਜਾ ਸਕੇ, ਉਹਨਾਂ ਦੀਆਂ ਵੋਟਾਂ ਇਕੱਠੀਆਂ ਕੀਤੀਆਂ ਜਾ ਸਕਣ। ਇਸ ਕਰਕੇ ਸੰਜੀਵ ਅਰੋੜਾ ਦਾ ਨਾਮ ਵੀ ਇਸ ਚਰਚਾ ਦੇ ਵਿੱਚ ਬਾਰ-ਬਾਰ ਅੱਗੇ ਵਧਾਇਆ ਜਾਂਦਾ। ਪਰ ਮੁੱਖ ਮੰਤਰੀ ਭਗਵੰਤ ਮਾਨ ਲੰਬੇ ਸਮੇਂ ਤੋਂ ਉਹ ਆਪਣੀ ਪੋਜੀਸ਼ਨ ਨੂੰ ਬਣਾ ਕੇ ਰੱਖਣ ਦੇ ਵਿੱਚ ਕਾਮਯਾਬ ਹੋਏ ਨੇ। ਚਾਹੇ ਕੁਛ ਵੀ ਕਿਹਾ ਜਾਂਦਾ ਰਿਹਾ ਹੋਵੇ, ਉਹਨਾਂ ਦੇ ਰਿਸ਼ਤੇ ਆਪਣੀ ਪਾਰਟੀ ਦੇ ਹਾਈ ਕਮਾਂਡ ਨਾਲ ਚੰਗੇ ਨੇ। ਕਿਤੇ ਵੀ ਕਿਸੇ ਤਰੀਕੇ ਦਾ ਕੋਈ ਫਰਕ, ਕੋਈ ਡਿਫਰੈਂਸਸ ਕਦੇ ਵੀ ਖੁੱਲ੍ਹ ਕੇ ਸਾਹਮਣੇ ਨਹੀਂ ਆਏ, ਭਾਵੇਂ ਅਖਬਾਰਾਂ ਦੇ ਵਿੱਚ ਜੋ ਮਰਜ਼ੀ ਕਿਹਾ ਜਾਂਦਾ ਰਿਹਾ ਹੋਵੇ, ਬੋਲਿਆ ਜਾਂਦਾ ਰਿਹਾ ਹੋਵੇ। ਤੇ ਬਾਰ-ਬਾਰ ਇਸ ਤਰੀਕੇ ਨਾਲ ਪੋਰਟਰੇ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਭਗਵੰਤ ਮਾਨ ਆਮ ਆਦਮੀ ਪਾਰਟੀ ਦੇ ਲਈ ਲਾਇਬਿਲਟੀ ਬਣ ਚੁੱਕੇ ਨੇ, ਉਹਨਾਂ ਨੂੰ ਲਾਂਭੇ ਕਰਕੇ ਕਿਸੇ ਹੋਰ ਨੂੰ ਜਿਹੜੀ ਕਮਾਨ ਹੈ ਪੰਜਾਬ ਦੀ ਉਹ ਸੌਂਪ ਦਿੱਤੀ ਜਾਵੇਗੀ। ਲੇਕਿਨ ਅਜਿਹਾ ਹੋਇਆ ਨਹੀਂ। ਭਗਵੰਤ ਮਾਨ ਲਗਾਤਾਰ ਮੁੱਖ ਮੰਤਰੀ ਦੀ ਕੁਰਸੀ ਤੇ ਬਣੇ ਹੋਏ ਨੇ। ਔਰ ਬਣੇ ਵੀ ਕਿਉਂ ਨਾ ਰਹਿਣ, ਪੰਜਾਬ ਦੇ ਵਿੱਚ ਪਾਰਟੀ ਦੇ ਲਈ ਵੋਟਾਂ ਖਿੱਚਣ ਵਾਸਤੇ ਜਾਂ ਭੀੜ ਇਕੱਠੀ ਕਰਨ ਵਾਸਤੇ ਉਹ ਇੱਕ ਇਕਲੌਤਾ ਅਜਿਹਾ ਚਿਹਰਾ ਨੇ ਜੋ ਪਿਛਲੇ ਲੰਮੇ ਸਮੇਂ ਤੋਂ ਬੜੀ ਮਿਹਨਤ ਨਾਲ ਆਪਣਾ ਸਥਾਨ ਪੰਜਾਬ ਦੀ ਸਿਆਸਤ ਦੇ ਵਿੱਚ ਬਣਾਏ ਹੋਏ ਨੇ। ਜੋ ਮਿਹਨਤ ਉਹਨਾਂ ਵੱਲੋਂ ਸਤਾਰਾਂ ਦੀਆਂ ਚੋਣਾਂ ਵਿੱਚ ਕੀਤੀ ਗਈ ਜਾਂ ਬਾਈ ਦੀਆਂ ਚੋਣਾਂ ਵਿੱਚ ਕੀਤੀ ਗਈ, ਜਿੰਨੀਆਂ ਰੈਲੀਆਂ ਉਹਨਾਂ ਵੱਲੋਂ ਕੀਤੀਆਂ ਗਈਆਂ, ਲੋਕ ਉਹਨਾਂ ਦੀ ਉਹਨਾਂ ਦੇ ਭਾਸ਼ਣ ਸੁਣਨ ਵਾਸਤੇ ਹੀ ਭੀੜ ਦੇ ਰੂਪ ਦੇ ਵਿੱਚ ਆਉਂਦੇ ਸੀ। ਉਹਨਾਂ ਦੀਆਂ ਗੱਲਾਂ ਨੂੰ ਹੀ ਹੁੰਗਾਰਾ ਹਮੇਸ਼ਾ ਮਿਲਦਾ ਰਿਹਾ ਹੈ। ਤੇ ਅੱਜ ਵੀ ਜੋ ਜੋ ਵੀ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਸਿਆਸਤ ਹੋ ਰਹੀ ਹੈ, ਭਾਵੇਂ ਉਹ ਬਿਕਰਮ ਮਜੀਠੀਆ ਨੂੰ ਅੰਦਰ ਕਰਨਾ ਹੋਵੇ, ਭਾਵੇਂ ਕਿਸੇ ਵੀ ਤਰੀਕੇ ਦੀ ਕੋਈ ਨੀਤੀ ਨੂੰ ਲੈ ਕੇ ਆਉਣਾ ਜਾਂ ਵਾਪਸ ਲੈਣਾ, ਚਾਹੇ ਇਲਜ਼ਾਮ ਜੋ ਮਰਜ਼ੀ ਲੱਗਣ, ਉਸ ਦੇ ਪਿੱਛੇ ਭਗਵੰਤ ਮਾਨ ਦੀ ਵੋਟਾਂ ਨੂੰ ਖਿੱਚਣ ਦੀ ਜਿਹੜੀ ਅਪੀਲ ਹੈ ਉਹ ਕਿਤੇ ਨਾ ਕਿਤੇ ਕੰਮ ਕਰਦੀ ਜ਼ਰੂਰ ਦੇਖੀ ਜਾਂਦੀ ਹੈ। ਭਾਵੇਂ ਉਹ ਪੰਚਾਇਤੀ ਇਲੈਕਸ਼ਨਾਂ ਹੋਣ, ਭਾਵੇਂ ਹੁਣ ਅੱਗੇ ਆਉਣ ਵਾਲੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣ ਜਾਂ ਹੁਣ ਤੱਕ ਹੋਈਆਂ ਜਿਮਨੀ ਚੋਣਾਂ ਹੋਣ ਜਾਂ ਜੋ ਤਰਨ ਤਾਰਨ ਦੀ ਵੀ ਜਿਮਨੀ ਚੋਣ ਆਉਣ ਵਾਲੀ ਹੈ, ਹਰ ਇੱਕ ਵੋਟਾਂ ਦੇ ਵਿੱਚ ਭਗਵੰਤ ਮਾਨ ਹੀ ਇਕਲੌਤੇ ਅਜਿਹੇ ਚਿਹਰੇ ਹੁੰਦੇ ਨੇ ਜੋ ਹਰ ਚੋਣ ਦੇ ਵਿੱਚ ਜਾ ਕੇ ਵੋਟਰਾਂ ਨੂੰ ਅਪੀਲ ਕਰਦੇ ਨੇ ਤੇ ਵੋਟਰ ਉਹਨਾਂ ਦੀ ਅਪੀਲ ਸੁਣ ਕੇ ਵੋਟਾਂ ਵੀ ਆਮ ਆਦਮੀ ਪਾਰਟੀ ਨੂੰ ਪਾਉਂਦੇ ਨੇ। ਸੋ ਸਤਾਈ ਦੇ ਵਿੱਚ ਕੋਈ ਚਿਹਰਾ ਬਦਲਿਆ ਜਾਏਗਾ ਜਾਂ ਸੰਜੀਵ ਅਰੋੜਾ ਕੋਈ ਆਲਟਰਨੇਟਿਵ ਬਣ ਕੇ ਉੱਭਰਨਗੇ ਜਾਂ ਉਹਨਾਂ ਨੂੰ ਉਪ ਮੁੱਖ ਮੰਤਰੀ ਬਣਾ ਦਿੱਤਾ ਜਾਏਗਾ, ਇਹ ਸਾਰੀਆਂ ਸਿਆਸੀ ਕਿਆਸਰਾਈਆਂ ਹੀ ਨੇ। ਇਹ ਸਾਡੇ ਪੱਤਰਕਾਰ ਭਰਾ ਜਾਂ ਬੁੱਧੀਜੀਵੀ ਕਹਿ ਲਓ, ਉਹ ਆਪਣੇ ਸ਼ੋਜ਼ ਨੂੰ ਹਰ ਰੋਜ਼ ਅੱਗੇ ਵਧਾਉਣ ਦੇ ਲਈ ਇਸ ਤਰ੍ਹਾਂ ਦੀਆਂ ਸ਼ਗੂਫਿਆਂ ਨੂੰ ਛੱਡਦੇ ਰਹਿੰਦੇ ਨੇ। ਲੇਕਿਨ ਇੰਨਾ ਜ਼ਰੂਰ ਹੈ ਕਿ ਜਿਸ ਸੰਜੀਵ ਅਰੋੜਾ ਨੂੰ ਬਾਹਰੀ ਕਹਿ ਕੇ ਪ੍ਰਚਾਰਿਆ ਜਾ ਰਿਹਾ ਸੀ ਇਹਨਾਂ ਸਾਰੇ ਲੋਕਾਂ ਵੱਲੋਂ, ਉਹ ਅੱਜ ਪੰਜਾਬ ਦੀ ਸਰਕਾਰ ਦੇ ਵਿੱਚ ਇੱਕ ਬਹੁਤ ਹੀ ਤਾਕਤਵਰ ਮੰਤਰੀ ਨੇ। ਚਾਰ ਉਹਨਾਂ ਕੋਲ ਵਿਭਾਗ ਅਜਿਹੇ ਨੇ ਜੋ ਪੰਜਾਬ ਦੀ ਸਨਅਤ ਨੂੰ ਇੱਕ ਸ਼ੇਪ ਦੇ ਸਕਦੇ ਨੇ, ਨਵੀਂ ਦਿਸ਼ਾ ਦੇ ਸਕਦੇ ਨੇ ਤੇ ਪੰਜਾਬ ਦੀ ਸਿਆਸਤ ਨੂੰ ਇੱਕ ਨਵੀਂ ਦਿਸ਼ਾ ਵੀ ਦੇ ਸਕਦੇ ਨੇ। ਸੋ ਉਮੀਦ ਕਰਦੇ ਹਾਂ ਕਿ ਉਹ ਚੰਗਾ ਕੰਮ ਕਰਨਗੇ। ਸਿਆਸਤ ਦੇ ਵਿੱਚ ਨਵੇਂ ਚਿਹਰੇ ਕੁਛ ਨਾ ਕੁਛ ਅਜਿਹਾ ਕਰਕੇ ਆਪਣਾ ਸਥਾਨ ਬਣਾਉਣ ਦੇ ਵਿੱਚ ਕਾਮਯਾਬ ਜ਼ਰੂਰ ਹੋਣਗੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।